ਪੰਜ ਵੀਹ ਦੀ ਸਜ਼ਾ। ਇੱਕ ਦਿਨ ਅਕਬਰ ਤੇ ਬੀਰਬਲ ਸੈਰ ਕਰਨ ਨਿਕਲੇ। ਘੁੰਮਦੇ-ਘੁੰਮਦੇ ਅਕਬਰ ਨੇ ਬੀਰਬਲ ਨੂੰ ਕਿਹਾ, "ਬੀਰਬਲ, ਤੁਸੀਂ ਬਹੁਤ ਸਮਝਦਾਰ ਹੋ ਅਤੇ ਮੇਰੇ ਕੰਮ ਦੇ ਆਦਮੀ ਵੀ ਹੋ। ਲੇਕਿਨ ਮੈਂ ਸੋਚਦਾ ਹਾਂ ਕਿ ਅਗਰ ਕਦੇ ਤੁਹਾਡੇ ਕੋਲੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਤੈਨੂੰ ਵੀ ਸਜ਼ਾ ਤਾਂ ਦੇਣੀ ਹੀ ਪਵੇਗੀ।" ਬੀਰਬਲ ਨੇ ਕਿਹਾ, "ਹਜ਼ੂਰ, ਜਿਸ ਕੋਲੋਂ ਗਲਤੀ ਹੋਵੇ ਉਸ ਨੂੰ ਸਜ਼ਾ ਤਾਂ ਜ਼ਰੂਰ ਦੇਣੀ ਚਾਹੀਦੀ ਹੈ, ਲੇਕਿਨ ਜਦੋਂ ਮੇਰੇ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਉਸ ਕੋਲੋਂ ਮੇਰਾ ਇਨਸਾਫ਼ ਕਰਾਇਆ ਜਾਵੇ ਜਿਸ ਨੂੰ ਮੈਂ ਕਹਾਂ।" ਅਕਬਰ ਨੇ ਕਿਹਾ, "ਠੀਕ ਹੈ।" ਇੱਕ ਵਾਰ ਬੀਰਬਲ ਤੋਂ ਕੋਈ ਬਹੁਤ ਵੱਡੀ ਗਲਤੀ ਹੋ ਗਈ। ਇਸ ਨਾਲ ਬਾਦਸ਼ਾਹ ਬੇਹੱਦ ਨਾਰਾਜ਼ ਹੋਏ। ਉਹਨਾਂ ਨੇ ਬੀਰਬਲ ਨੂੰ ਕਿਹਾ, "ਅੱਜ ਤੁਹਾਡੇ ਕੋਲੋਂ ਭਾਰੀ ਭੁੱਲ ਹੋਈ ਹੈ, ਹੁਣ ਤੈਨੂੰ ਸਖ਼ਤ ਸਜ਼ਾ ਦੇਣੀ ਪਵੇਗੀ।" ਬੀਰਬਲ ਨੇ ਅਕਬਰ ਨੂੰ ਉਹਨਾਂ ਦੇ ਵਚਨ ਦੀ ਯਾਦ ਦਿਵਾਈ। ਅਕਬਰ ਬੋਲੇ, "ਠੀਕ ਹੈ, ਦੱਸੋ ਤੁਸੀਂ ਆਪਣਾ ਇਨਸਾਫ਼ ਕਿਸ ਤੋਂ ਕਰਾਉਣਾ ਚਾਹੁੰਦੇ ਹੋ?" ਬੀਰਬਲ ਨੇ ਕਿਹਾ, "ਹਜ਼ੂਰ, ਸ਼ਹਿਰ ਦੇ ਬਾਹਰ ਕੁਝ ਝੌਂਪੜੀਆਂ ਹਨ, ਉੱਥੋਂ ਪੰਜ ਗਰੀਬ ਆਦਮੀਆਂ ਨੂੰ ਬੁਲਾਓ, ਉਹ ਹੀ ਮੇਰਾ ਇਨਸਾਫ਼ ਕਰਨਗੇ।" ਅਕਬਰ ਨੇ ਕਿਹਾ, "ਕੀ ਤੁਸੀਂ ਪਾਗਲ ਹੋ? ਉਹ ਅਗਿਆਨੀ ਤੁਹਾਡਾ ਇਨਸਾਫ਼ ਕੀ ਖ਼ਾਕ ਕਰਨਗੇ?" ਬੀਰਬਲ ਨੇ ਕਿਹਾ, "ਹਜ਼ੂਰ, ਵਚਨ ਵਚਨ ਹੁੰਦਾ ਹੈ। ਮੈਂ ਜਿਸ ਨੂੰ ਕਹਾਂਗਾ ਉਸ ਕੋਲੋਂ ਆਪ ਨੂੰ ਮੇਰਾ ਇਨਸਾਫ਼ ਕਰਾਉਣਾ ਚਾਹੀਦਾ ਹੈ।" ਅਕਬਰ ਨੇ ਸਿਪਾਹੀਆਂ ਨੂੰ ਭੇਜਿਆ। ਪੰਜ ਗਰੀਬ ਆਦਮੀ ਕੰਬਦੇ-ਕੰਬਦੇ ਦਰਬਾਰ ਵਿੱਚ ਆਏ। ਉਹ ਹੱਥ ਜੋੜ ਕੇ ਖੜ੍ਹੇ ਰਹੇ। ਅਕਬਰ ਨੇ ਉਹਨਾਂ ਨੂੰ ਬੀਰਬਲ ਦੇ ਅਪਰਾਧ ਬਾਰੇ ਦੱਸਿਆ ਅਤੇ ਉਹਨਾਂ ਦੀ ਸਜ਼ਾ ਨਿਸ਼ਚਿਤ ਕਰਨ ਦੇ ਲਈ ਕਿਹਾ। ਉਹ ਪੰਜੇ ਨਿਆਂ ਕਰਨ ਬੈਠੇ। ਉਹਨਾਂ ਦੀ ਆਪਸ ਵਿੱਚ ਚਰਚਾ ਸ਼ੁਰੂ ਹੋਈ। ਪਹਿਲੇ ਨੇ ਕਿਹਾ, "ਚੰਗਾ ਹੋਇਆ ਅੱਜ ਬੀਰਬਲ ਪਕੜ ਵਿੱਚ ਆਇਆ ਹੈ। ਉਸ ਨੂੰ ਅਜਿਹਾ ਦੰਡ ਦੇਵਾਂਗੇ ਕਿ ਉਹ ਜ਼ਿੰਦਗੀ ਭਰ ਯਾਦ ਰੱਖੇਗਾ।" ਦੂਸਰੇ ਨੇ ਕਿਹਾ, "ਹਾਂ-ਹਾਂ, ਠੀਕ ਹੈ। ਪੂਰੇ ਸ਼ਹਿਰ ਵਿੱਚ ਉਹ ਆਪਣਾ ਰੋਹਬ ਜਮਾਉਂਦਾ ਫਿਰਦਾ ਹੈ। ਅਜਿਹਾ ਕਰੋ, ਇਸ ਨੂੰ ਦਸ ਬੀਹੀ ਦਾ ਦੰਡ ਕਰ ਦਿਓ, ਭਰਦੇ-ਭਰਦੇ ਥੱਕ ਜਾਏਗਾ।" ਤੀਸਰੇ ਨੇ ਕਿਹਾ, "ਬੇਕਾਰ ਦੀ ਗੱਲ ਨਾ ਕਰੋ। ਅਰੇ ਕੁਝ ਨਿਆਂ ਵਰਗਾ ਤਾਂ ਲੱਗਣਾ ਚਾਹੀਦਾ ਹੈ। ਅਜਿਹਾ ਕਰੋ, ਪੰਜ ਬੀਹੀ ਦਾ ਜੁਰਮਾਨਾ ਕਰਨਾ ਹੀ ਕਾਫ਼ੀ ਹੋਵੇਗਾ।" ਤਦ ਚੌਥਾ ਬੋਲਿਆ, "ਅਰੇ ਭਰਾ, ਰਹਿਣ ਵੀ ਦਿਓ। ਪੰਜ ਬੀਹੀ ਤਾਂ ਇਸ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਨਹੀਂ ਦੇਖੇ ਹੋਣਗੇ। ਤਿੰਨ ਬੀਹੀ ਦਾ ਜੁਰਮਾਨਾ ਹੀ ਠੀਕ ਰਹੇਗਾ।" ਪੰਜਵੇਂ ਨੇ ਕਿਹਾ, "ਅਰੇ ਕਿਉਂ ਇਸ ਦੇ ਬੀਵੀ-ਬੱਚਿਆਂ ਦੀ ਹਾਅ ਲੈਂਦੇ ਹੋ? ਵਿਚਾਰੇ ਭੁੱਖੇ ਮਰ ਜਾਣਗੇ। ਇੱਕ ਬੀਹੀ ਹੀ ਕਾਫ਼ੀ ਹੋਣਗੇ।" ਪਹਿਲਾ ਵਿਅਕਤੀ ਫਿਰ ਤੋਂ ਬੋਲਿਆ, "ਅਰੇ ਕੁਝ ਸਮਝਦਾਰ ਵੀ ਹੋ। ਬੀਰਬਲ ਕੋਈ ਛੋਟਾ ਆਦਮੀ ਨਹੀਂ ਹੈ। ਵੱਡੇ ਆਦਮੀ ਨੂੰ ਦੰਡ ਵੀ ਵੱਡਾ ਹੀ ਮਿਲਣਾ ਚਾਹੀਦਾ ਹੈ।"
ਦੂਸਰੇ ਨੇ ਕਿਹਾ, "ਦੇਖੋ ਭਰਾ, ਗੱਲ ਨੂੰ ਵਧਾਉਣਾ ਠੀਕ ਨਹੀਂ, ਪੰਜ ਵੀਹੀ ਦਾ ਦੰਡ ਕਰ ਦਿਓ, ਉਹ ਜ਼ਿੰਦਗੀ ਭਰ ਯਾਦ ਕਰੇਗਾ।" ਇਸ ਪ੍ਰਕਾਰ ਨਿਆਂ ਕਰਕੇ ਪੰਜੇ ਵਿਅਕਤੀ ਅਕਬਰ ਦੇ ਸਾਹਮਣੇ ਹਾਜ਼ਰ ਹੋਏ। ਉਹਨਾਂ ਨੇ ਕਿਹਾ, "ਹਜ਼ੂਰ, ਬੀਰਬਲ ਤੁਹਾਡਾ ਖ਼ਾਸ ਆਦਮੀ ਹੈ, ਫਿਰ ਵੀ ਦਿਲ ਕਰੜਾ ਕਰਕੇ ਸਾਨੂੰ ਪੰਜ ਵੀਹੀ ਦਾ ਕਠੋਰ ਦੰਡ ਦੇਣਾ ਪੈ ਰਿਹਾ ਹੈ। ਸਾਡਾ ਵਿਚਾਰ ਹੈ ਕਿ ਜੇਕਰ ਇੱਕ ਸਾਥ ਦੰਡ ਦੀ ਰਕਮ ਨਾ ਦੇ ਸਕੇ ਤਾਂ ਉਸਨੂੰ ਕਿਸ਼ਤਾਂ ਵਿੱਚ ਰਕਮ ਅਦਾ ਕਰਨ ਦੀ ਸੁਵਿਧਾ ਦਿੱਤੀ ਜਾਵੇ।" ਵਿਚਾਰੇ ਗਰੀਬ ਲੋਕ ਆਪਣੀ ਹੈਸੀਅਤ ਦੇ ਅਨੁਸਾਰ ਬੀਰਬਲ ਦਾ ਨਿਆਂ ਕਰਕੇ ਚਲੇ ਗਏ। ਅਕਬਰ ਨੇ ਬੀਰਬਲ ਤੋਂ ਪੁੱਛਿਆ, "ਬੀਰਬਲ, ਪੰਜ ਵੀਹੀ ਕਿੰਨੇ ਹੁੰਦੇ ਨੇ?" ਬੀਰਬਲ ਨੇ ਕਿਹਾ, "ਸੌ ਰੁਪਈਆ।" ਸੁਣ ਕੇ ਅਕਬਰ ਨੂੰ ਹਾਸਾ ਆ ਗਿਆ। ਉਸ ਨੇ ਬੀਰਬਲ ਦਾ ਪੰਜ ਵੀਹੀ ਦਾ ਦੰਡ ਵੀ ਮਾਫ਼ ਕਰ ਦਿੱਤਾ।